ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਕਿ ਜੇਕਰ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਘਰ ਦੇ ਵਿੱਚ ਪੈਸਾ ਆ ਜਾਵੇ, ਵਿੱਦਿਆ ਆ ਜਾਵੇ, ਤਾਂ ਮੰਨ ਕੇ ਚੱਲੋ ਕਿ ਤੁਸੀਂ ਪੋਹ ਦੇ ਮਹੀਨੇ ਦੇ ਵਿੱਚ ਇਹ ਦਾਨ ਜ਼ਰੂਰ ਕਰ ਦੇਣਾ, ਕਿਉਂਕਿ ਇਸ ਚੀਜ਼ ਦਾ ਦਾਨ ਕਰਨ ਦੇ ਨਾਲ ਸਾਰੇ ਹੀ ਦਾਨ ਫਿੱਕੇ ਪੈ ਜਾਂਦੇ ਹਨ। ਇਸ ਦਾਨ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ 7 ਦਿਨਾਂ ਵਿੱਚ ਹੀ ਬਦਲ ਜਾਵੇਗੀ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨ ਵਾਲੇ ਹਾਂ ਕਿ ਪੋਹ ਦੇ ਮਹੀਨੇ ਦੇ ਵਿੱਚ ਪਹਿਲਾ ਐਸਾ ਦਾਨ ਕਿਹੜਾ ਕਰੀਏ ਜਿਸ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੋ ਜਾਵੇ। ਜੇਕਰ ਤੁਸੀਂ ਇਹ ਦਾਨ ਕਰਨਾ ਸ਼ੁਰੂ ਕਰ ਦਿਓਗੇ, ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਦੂਜੇ ਪਾਸੇ ਸਿੱਖ ਧਰਮ ਵਿੱਚ ਦਾਨ ਦਾ ਨਾਮ ਦਸਵੰਧ ਹੈ। ਜੇਕਰ ਅਸੀਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਾਂਗੇ, ਸਾਡੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਦਸਵੰਧ ਸਿੱਖੀ ਵਿੱਚ ਸਭ ਤੋਂ ਵੱਡੇ ਤੇ ਸਭ ਤੋਂ ਪਵਿੱਤਰ ਸਿਧਾਂਤਾਂ ਦੇ ਵਿੱਚੋਂ ਇੱਕ ਹੈ। ਇਹ ਕੋਈ ਟੈਕਸ ਨਹੀਂ, ਇਹ ਤਾਂ ਗੁਰੂ ਨਾਲ ਪਿਆਰ ਦੀ ਗੱਲ ਹੈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 1699 ਵਿੱਚ ਸੰਗਤ ਜੀ ਖਾਲਸਾ ਸਾਜਨਾ ਵੇਲੇ ਸਾਫ਼ ਬਚਨ ਕੀਤਾ ਸੀ ਕਿ ਦਸਵੰਧ ਗੁਰੂ ਕਾ ਹੋਵੇ, ਭਾਵ ਜੋ ਵੀ ਕਮਾਈ ਹੋਵੇ ਉਸ ਦਾ 10ਵਾਂ ਹਿੱਸਾ ਗੁਰੂ ਦਾ ਹੈ। ਇਹ ਗੁਰੂ ਦਾ ਹੱਕ ਹੈ, ਸਾਡਾ ਕਰਜ਼ ਹੈ। ਜਦੋਂ ਅਸੀਂ ਦਸਵੰਧ ਕੱਢਦੇ ਹਾਂ, ਮਨ ਵਿੱਚ ਮੈਂ ਦਾ ਬਾਹਲਾ ਹੰਕਾਰ ਖਤਮ ਹੋ ਜਾਂਦਾ ਹੈ, ਕਿਉਂਕਿ ਕਈ ਇਨਸਾਨ ਆਖਦੇ ਹਨ ਇਹ ਤਾਂ ਸਿਰਫ ਤੇ ਸਿਰਫ ਮੈਂ ਹੀ ਕਮਾਇਆ। ਜਦੋਂ ਅਸੀਂ ਦਸਵੰਧ ਗੁਰੂ ਘਰ ਦੇ ਕੇ ਆਉਂਦੇ ਹਾਂ ਤਾਂ ਸਾਡੇ ਅੰਦਰ ਕਿਤੇ ਨਾ ਕਿਤੇ ਇਹ ਮੈਂ ਵਰਗੀ ਚੀਜ਼ ਖਤਮ ਹੋ ਜਾਂਦੀ ਹੈ। ਅਸੀਂ ਇਹ ਮੰਨ ਲੈਂਦੇ ਹਾਂ ਕਿ ਵਾਹਿਗੁਰੂ ਨੇ ਦਿੱਤਾ ਹੈ, ਮੈਂ ਤਾਂ ਸਿਰਫ ਨਿਮਾਣਾ ਜਿਹਾ ਸੇਵਕ ਹਾਂ। ਦਸਵੰਧ ਸਿੱਧਾ ਗੁਰੂ ਦੀ ਗੋਲਕ ਵਿੱਚ ਜਾਂਦਾ ਹੈ। ਉਦੋਂ ਲੰਗਰ ਚੱਲਦਾ ਹੈ, ਸਿੱਖੀ ਦਾ ਪ੍ਰਚਾਰ ਹੁੰਦਾ ਹੈ, ਬੇਸਹਾਰਿਆਂ ਦੀ ਮਦਦ ਹੁੰਦੀ ਹੈ, ਸਕੂਲ ਹਸਪਤਾਲ ਚੱਲਦੇ ਹਨ। ਭਾਵ ਤੁਹਾਡਾ ਦਸਵੰਧ ਕਿਸੇ ਇੱਕ ਬੰਦੇ ਦੀ ਜੇਬ ਵਿੱਚ ਨਹੀਂ, ਸਗੋਂ ਪੂਰੀ ਮਾਨਵਤਾ ਦੀ ਸੇਵਾ ਵਿੱਚ ਲੱਗਦਾ ਹੈ। ਦਸਵੰਧ ਬੜੀ ਤਰ੍ਹਾਂ ਦਾ ਹੁੰਦਾ ਹੈ। ਜ਼ਰੂਰੀ ਨਹੀਂ ਕਿ ਤੁਸੀਂ ਜੇਕਰ ਗੁਰੂ ਘਰ ਨਹੀਂ ਜਾ ਸਕਦੇ ਤਾਂ ਤੁਸੀਂ ਦਸਵੰਧ ਆਪਣੇ ਆਸ-ਪਾਸ ਵੀ ਤਾਂ ਲਗਾ ਹੀ ਸਕਦੇ ਹੋ ਕੱਢ ਕੇ। ਕਿਸੇ ਲੋੜਵੰਦ ਧੀ ਪੁੱਤਰ ਦੀ ਕਿਸੇ ਸਕੂਲ ਦੀ ਫੀਸ ਭਰ ਕੇ, ਕਿਤਾਬਾਂ ਲੈ ਕੇ, ਪੈਨਸਲਾਂ ਲੈ ਕੇ, ਜਾਂ ਫਿਰ ਕਿਸੇ ਗਰੀਬ ਮਾਂ-ਬਾਪ ਦੀ, ਬਜ਼ੁਰਗ ਦੀ ਦਵਾਈ ਉਸ ਨੂੰ ਲੋੜ ਅਨੁਸਾਰ ਲੈ ਕੇ ਦੇਣੀ। ਜਿਵੇਂ ਦੁੱਧ ਵਿੱਚ ਇੱਕ ਨਿੰਬੂ ਪਾ ਕੇ ਸਾਰਾ ਦਹੀਂ ਬਣ ਜਾਂਦਾ ਹੈ, ਉਵੇਂ ਹੀ ਦਸਵੰਧ ਕੱਢਣ ਨਾਲ ਬਾਕੀ 90% ਦੀ ਕਮਾਈ ਪਵਿੱਤਰ ਤੇ ਬਰਕਤ ਵਾਲੀ ਬਣ ਜਾਵੇਗੀ। ਇਸ ਗੱਲ ਨੂੰ ਅਪਣਾ ਕੇ ਦੇਖਿਓ, ਜਿਵੇਂ ਦਸਵੰਧ ਨਾ ਕੱਢਦੇ ਤਾਂ ਉਹ ਸਾਰੀ ਕਮਾਈ ਉਹਨਾਂ ਦੀ ਫਿਰ ਅਪਵਿੱਤਰ ਹੀ ਰਹਿੰਦੀ ਹੈ। ਉਹਨਾਂ ਦੀ ਭਾਵੇਂ ਉਹ ਕਰੋੜਾਂ ਦੇ ਹਿਸਾਬ ਨਾਲ ਕਿਉਂ ਨਾ ਕਮਾਉਂਦੇ ਹੋਣ। ਜਦੋਂ ਉਹ ਦਸਵੰਧ ਨਹੀਂ ਕੱਢਦੇ ਤਾਂ ਕਿਤੇ ਨਾ ਕਿਤੇ ਉਹਨਾਂ ਦਾ ਉਹ ਦਸਵੰਧ ਜਾਂ ਤਾਂ ਫਿਰ ਕਿਸੇ ਬਿਮਾਰੀ ਦੇ ਰੂਪ 'ਚ ਜਾਂ ਫਿਰ ਘਰ ਦੇ ਕਿਸੇ ਪੁੱਤ ਧੀ ਦੇ ਕਿਸੇ ਮਾੜੀ ਸੰਗਤ ਵਿੱਚ ਪੈ ਜਾਣਾ, ਇਸ ਤਰ੍ਹਾਂ ਮਾੜਿਆਂ ਕੰਮਾਂ ਵਿੱਚ ਉਹ ਦਸਵੰਧ ਨਿਕਲਦਾ ਹੀ ਨਿਕਲਦਾ ਹੈ। ਜਦੋਂ ਤੁਸੀਂ ਦਸਵੰਧ ਦਿੰਦੇ ਹੋ, ਗੁਰੂ ਤੁਹਾਨੂੰ ਆਪ ਆ ਕੇ ਬਰਕਤਾਂ ਦਿੰਦੇ ਹਨ। ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਹਨ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਹਾ ਪਛਾਣੈ। ਸੇ ਭਾਵ ਕਿ ਜੋ ਮਿਹਨਤ ਦੀ ਕਮਾਈ ਹੈ, ਕੁਝ ਦਾਨ ਕਰਨਾ ਜ਼ਰੂਰੀ। ਉਹੀ ਅਸਲ ਮਾਰਗ ਤੇ ਚੱਲ ਸਕਦਾ ਹੈ ਜੋ ਦਸਵੰਧ ਕੱਢਦਾ ਹੈ। ਦਸਵੰਧ ਨੂੰ ਚੈਰਿਟੀ ਨਹੀਂ ਸਮਝੋ, ਇਸ ਨੂੰ ਗੁਰੂ ਦਾ ਹੱਕ ਸਮਝੋ, ਜਿਹੜਾ ਕਿ ਸਾਨੂੰ ਹਰ ਹਾਲਾਤ ਵਿੱਚ ਦੇਣਾ ਪੈਣਾ ਹੈ। ਜਿਵੇਂ ਬੱਚਾ ਮਾਂ ਦਾ ਦੁੱਧ ਪੀ ਕੇ ਵੱਡਾ ਹੁੰਦਾ ਹੈ, ਫਿਰ ਉਹਨਾਂ ਦੀ ਸੇਵਾ ਕਰਦਾ ਹੈ, ਉਵੇਂ ਹੀ ਅਸੀਂ ਗੁਰੂ ਦੀ ਦਿੱਤੀ ਹਰ ਥਾਂ ਨਾਲ ਕਮਾਈ ਕਰਦੇ ਹਾਂ, ਤਾਂ ਦਸਵੰਧ ਵਾਪਸ ਕਰਨਾ ਸਾਡਾ ਫਰਜ਼ ਹੈ। ਇੱਕ ਸਿੱਖ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਪੁੱਛਿਆ, ਮਹਾਰਾਜ ਮੈਂ ਬੜਾ ਗਰੀਬ ਹਾਂ, ਮੇਰੇ ਕੋਲ ਦਸਵੰਧ ਕੱਢਣ ਲਈ ਕੋਈ ਪੈਸਾ ਨਹੀਂ ਹੈ। ਗੁਰੂ ਜੀ ਮੁਸਕਰਾਏ ਤੇ ਬੋਲੇ, ਜੇ ਤੇਰੇ ਕੋਲ ਰੁਪਏ ਨੇ ਤੂੰ ਉਹਨਾਂ ਰੁਪਇਆਂ ਦਾ ਦਸਵੰਧ ਕੱਢ। ਜੇ ਤੇਰੇ ਕੋਲ 1 ਰੁਪਿਆ ਹੈ ਤਾਂ ਉਹਦੇ ਵਿੱਚੋਂ ਕੁਝ ਪੈਸਿਆਂ ਦਾ ਦਸਵੰਧ ਕੱਢ। ਜੇ ਤੇਰੇ ਕੋਲ ਕੋਈ ਵੀ ਪੈਸਾ ਨਹੀਂ ਤੇ ਆਪਣੀ ਮਿਹਨਤ ਦਾ ਦਸਵਾਂ ਹਿੱਸਾ ਸੇਵਾ ਵਿੱਚ ਕਰ। ਮਿੱਠੇ ਬੋਲ ਬੋਲ, ਕਿਸੇ ਨੂੰ ਨਿਹਾਲ ਕਰ ਤੇ ਕਿਸੇ ਦੀ ਹੈਲਪ ਕਰ, ਸੇਵਾ ਕਰ। ਭਾਵ ਦਸਵੰਧ ਪੈਸੇ ਦੀ ਗੱਲ ਨਹੀਂ, ਨੀਅਤ ਦੀ ਗੱਲ ਹੁੰਦੀ ਹੈ। ਦਸਵੰਧ ਸਿੱਖ ਨੂੰ ਮਾਲਕ ਨਹੀਂ, ਸੇਵਕ ਬਣਾ ਕੇ ਰੱਖਦਾ ਹੈ। ਜਿਹੜਾ ਸਿੱਖ ਦਸਵੰਧ ਪੂਰਾ ਕਰਦਾ ਹੈ, ਕਦੇ ਵੀ ਗਰੀਬ ਨਹੀਂ ਰਹਿੰਦਾ, ਕਿਉਂਕਿ ਗੁਰੂ ਉਸ ਦੇ ਘਰ ਦਾ ਮਾਲਕ ਬਣ ਜਾਂਦਾ ਹੈ। ਜਿਵੇਂ ਭਾਈ ਗੁਰਦਾਸ ਜੀ ਲਿਖਦੇ ਹਨ ਕਿ ਦਸਵੰਧ ਗੁਰੂ ਕੋ ਭੇਟੀਏ ਤਾਂ ਘਰ ਕਾ ਮਾਲਕ ਗੁਰੂ ਹੋਏ। ਸਾਧ ਸੰਗਤ ਜੀ, ਅੱਜ ਤੋਂ ਹੀ ਠਾਣ ਲਓ ਕਿ ਹਰ ਮਹੀਨੇ ਦੀ ਪਹਿਲੀ ਤਨਖਾਹ ਆਉਣ ਤੋਂ ਪਹਿਲਾਂ ਪਹਿਲਾਂ ਦਸਵੰਧ ਕੱਢ ਕੇ ਗੁਰੂ ਦੀ ਗੋਲਕ ਵਿੱਚ ਪਾਉਣਾ ਜਾਂ ਫਿਰ ਇਸ ਪਰਮਾਤਮਾ ਦੀ ਬਣਾਈ ਹੋਈ ਖਲਕਤ ਵਿੱਚੋਂ ਕਿਸੇ ਲੋੜਵੰਦ ਇਨਸਾਨ ਦੀ ਜਾਂ ਜਾਨਵਰ ਦੀ, ਕਿਸੇ ਬਜ਼ੁਰਗ ਦੀ ਲੋੜ ਨੂੰ ਪੂਰਾ ਕਰਨਾ ਹੈ। ਕਿਸੇ ਲੋੜਵੰਦ ਇਨਸਾਨ ਨੂੰ ਤੁਸੀਂ ਆਪਣੇ ਦਸਵੰਧ ਦਾ ਦਸਵਾਂ ਹਿੱਸਾ ਕੱਢ ਕੇ ਉਹਨਾਂ ਦੀ ਸਹਾਇਤਾ ਵਿੱਚ ਲਗਾ ਸਕਦੇ ਹੋ। ਫਿਰ ਦੇਖਿਓ ਗੁਰੂ ਕਿਵੇਂ 90 ਤੋਂ 100% ਵਾਪਸ ਕਰਕੇ ਤੁਹਾਡੇ ਕੋਲ ਵਾਪਸ ਭੇਜ ਦੇਣਗੇ। ਸੋ ਆਪਾਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਸਾਹਮਣੇ ਇੱਕ ਸੱਚੀ ਕਹਾਣੀ ਸਾਂਝੀ ਕਰਦੇ ਹਾਂ। ਇੱਕ ਬੜੀ ਹੀ ਡੂੰਘੀ ਗੱਲ ਹੈ ਜਿਸ ਨੂੰ ਸੁਣ ਕੇ ਤੁਹਾਨੂੰ ਪੂਰੀ ਵੀਡੀਓ ਦਾ ਸਾਰਾ ਅੰਸ਼ ਹੀ ਸਮਝ ਆ ਜਾਵੇਗਾ।
ਇੱਕ ਵਾਰ ਦੀ ਗੱਲ ਹੈ, ਕਹਿੰਦੇ ਕਿ ਇੱਕ 14-15 ਸਾਲ ਦਾ ਲੜਕਾ ਸੀਗਾ ਤੇ ਉਹਦੀ ਜਿਹੜੀ ਸੋਚ ਸੀ ਬੜੀ ਡੂੰਘੀ ਸੀ, ਕਿਉਂਕਿ ਉਹਦੀ ਜਿਹੜੀ ਮਾਂ ਸੀ ਉਹ ਗੁਰਬਾਣੀ ਵਾਲੀ ਸੀ, ਗੁਰਬਾਣੀ ਦਾ ਜਾਪ ਕਰਦੀ ਸੀ। ਬੱਚੇ ਨੇ ਮਾਂ ਤੋਂ ਹੀ ਸੰਸਕਾਰ ਪ੍ਰਾਪਤ ਕੀਤੇ ਸਨ। ਉਹ ਕਿਸੇ ਵੀ ਗੱਲ ਨੂੰ ਬੜੀ ਗਹਿਰਾਈ ਨਾਲ ਸੋਚਦਾ ਸੀ। ਉਸਦੀ ਮਾਂ ਰੋਜ਼ ਉਸਨੂੰ ਗਿਆਨ ਦੀਆਂ ਗੱਲਾਂ ਸਿਖਾਉਂਦੀ ਸੀ। ਪੁੱਤਰ, ਦਾਨ ਕਰਨਾ ਸਭ ਤੋਂ ਵੱਡਾ ਪੁੰਨ ਹੈ। ਜੋ ਅਸੀਂ ਦੂਜਿਆਂ ਨੂੰ ਦਿੰਦੇ ਹਾਂ, ਉਹੀ 100 ਗੁਣਾ ਵਾਪਸ ਹੋ ਕੇ ਸਾਡੇ ਕੋਲ ਆਉਂਦਾ ਹੈ। ਪਰ ਲੜਕਾ ਹਰ ਵਾਰੀ ਪੁੱਛਦਾ, ਮਾਂ, ਸਭ ਤੋਂ ਵੱਡਾ ਦਾਨ ਕਿਹੜਾ? ਤੇ ਇੱਕ ਦਿਨ ਮਾਂ ਨੇ ਉਸਨੂੰ ਕਿਹਾ, ਚੱਲ ਤੈਨੂੰ ਮੈਂ ਦੱਸਦੀ ਹਾਂ ਦਾਨ ਸਭ ਤੋਂ ਵੱਡਾ ਕਿਹੜਾ ਹੈ। ਆਪਣੇ ਪਿੰਡ ਦੇ ਵਿੱਚ ਇੱਕ ਸਾਧ ਬਾਬਾ ਜੀ ਆਏ ਹਨ, ਜੋ ਕਿ ਬੜੇ ਧਾਰਮਿਕ ਬਿਰਤੀ ਵਾਲੇ ਹਨ ਤੇ ਉਹਨਾਂ ਨੂੰ ਸਭ ਕੁਝ ਪਤਾ ਹੈ। ਉਹ ਤੈਨੂੰ ਬੜੀ ਚੰਗੀ ਤਰ੍ਹਾਂ ਸਮਝਾਉਣਗੇ ਕਿ ਸਭ ਤੋਂ ਵੱਡਾ ਦਾਨ ਕੀ ਹੈ। ਬਾਬੇ ਨੇ ਲੜਕੇ ਨੂੰ ਪਿਆਰ ਨਾਲ ਵੇਖਿਆ ਤੇ ਕਿਹਾ, ਪੁੱਤਰ, ਸਭ ਤੋਂ ਵੱਡਾ ਦਾਨ ਮੈਂ ਤੈਨੂੰ ਦੱਸਾਂਗਾ, ਪਰ ਉਸ ਤੋਂ ਪਹਿਲਾਂ ਤੈਨੂੰ ਮੇਰੇ ਕੋਲ 5-7 ਦਿਨ ਰਹਿਣਾ ਪੈਣਾ ਹੈ। ਉਹ 5-7 ਦਿਨਾਂ ਵਿੱਚ ਮੈਂ ਤੈਨੂੰ ਹਰ ਰੋਜ਼ ਇੱਕ ਨਵਾਂ ਸਬਕ ਸਿਖਾਵਾਂਗਾ, ਜਿਸ ਸਬਕ ਨੂੰ ਸਿੱਖ ਕੇ ਤੈਨੂੰ ਪਤਾ ਲੱਗ ਜਾਵੇਗਾ ਕਿ ਸਭ ਤੋਂ ਵੱਡਾ ਦਾਨ ਕਿਹੜਾ ਹੈ। ਉਹ ਲੜਕਾ ਆਪਣੀ ਮਾਂ ਵੱਲ ਵੇਖਦਾ ਹੈ ਤੇ ਮਾਂ ਦੇ ਕੋਲੋਂ ਆਗਿਆ ਲੈਂਦਾ ਹੈ ਤੇ ਬਾਬਾ ਜੀ ਦੇ ਕੋਲ ਰਹਿ ਪੈਂਦਾ ਹੈ ਸਭ ਤੋਂ ਵੱਡਾ ਦਾਨ ਜਾਣਨ ਦੇ ਲਈ। ਬਾਬਾ ਜੀ ਤੇ ਵਿਸ਼ਵਾਸ ਕਰਕੇ ਮਾਂ ਬੱਚੇ ਨੂੰ ਬਾਬਾ ਜੀ ਦੇ ਕੋਲ ਛੱਡ ਆਈ। ਬਾਬਾ ਜੀ ਨੇ ਉਹਦੇ ਕੋਲ ਛੋਟੇ-ਮੋਟੇ ਕੰਮ ਕਰਵਾਉਣੇ ਸ਼ੁਰੂ ਕੀਤੇ। ਰਾਤ ਹੁੰਦੀ, ਦਿਨ ਚੜ੍ਹਦਾ। ਦੂਸਰਾ ਦਿਨ ਅੰਮ੍ਰਿਤ ਵੇਲੇ ਉੱਠਦੇ, ਸਵੇਰੇ ਉੱਠ ਕੇ ਦੋਵੇਂ ਜੰਗਲ ਵਿੱਚੋਂ ਲੰਘ ਰਹੇ ਸੀ। ਇੱਕ ਬੁੱਢੀ ਮਾਤਾ ਭਾਰੀ ਲੱਕੜਾਂ ਦਾ ਗੱਟਾ ਸਿਰ 'ਤੇ ਚੁੱਕਣ ਦੀ ਕੋਸ਼ਿਸ਼ ਕਰ ਰਹੀ ਸੀ। ਲੜਕਾ ਦੌੜ ਕੇ ਗਿਆ ਤੇ ਮਾਤਾ ਦਾ ਲੱਕੜਾਂ ਵਾਲਾ ਗੱਟਾ ਸਿਰ 'ਤੇ ਚੁੱਕਿਆ ਤੇ ਉਸਦੇ ਘਰ ਤੱਕ ਪਹੁੰਚਾ ਕੇ ਆਇਆ, ਕਿਉਂਕਿ ਮਾਤਾ ਦਾ ਦੁੱਖ ਉਸਨੂੰ ਮਹਿਸੂਸ ਹੋ ਰਿਹਾ ਸੀ। ਮਾਤਾ ਨੇ ਬੱਚੇ ਨੂੰ ਬੜੀਆਂ ਦੁਆਵਾਂ ਦਿੱਤੀਆਂ ਤੇ ਬੱਚਾ ਬੜਾ ਖੁਸ਼ ਹੋਇਆ ਤੇ ਸਾਧ ਨੇ ਕਿਹਾ ਕਿ ਪੁੱਤਰ, ਸੇਵਾ ਦਾ ਦਾਨ ਸਭ ਤੋਂ ਵੱਡਾ ਦਾਨ ਹੈ। ਸਾਧ ਨੇ ਕਿਹਾ, ਇਸ ਤੋਂ ਵੱਡਾ ਕੋਈ ਹੋਰ ਦਾਨ ਨਹੀਂ। ਦੂਜੇ ਦਿਨ ਫਿਰ ਰਸਤੇ ਵਿੱਚ ਜਾ ਰਿਹਾ ਸੀ। ਰਸਤੇ ਵਿੱਚ ਇੱਕ ਗਰੀਬ ਬੱਚਾ ਮਿਲਿਆ ਜੋ ਰੋ ਰਿਹਾ ਸੀ। ਉਹਦੀਆਂ ਜੁੱਤੀਆਂ ਫਟੀਆਂ ਸਨ, ਠੰਡ ਨਾਲ ਪੈਰ ਲਾਲ ਹੋ ਰਹੇ ਸਨ। ਲੜਕੇ ਨੇ ਆਪਣੇ ਪੈਰਾਂ ਵਾਲੀਆਂ ਜੁੱਤੀਆਂ ਉਤਾਰ ਕੇ ਉਸ ਨੂੰ ਪਹਿਨਾ ਦਿੱਤੀਆਂ ਤੇ ਖੁਦ ਨੰਗੇ ਪੈਰੀਂ ਚੱਲ ਪਿਆ। ਹੁਣ ਲੜਕੇ ਨੇ ਸਾਧ ਬਾਬੇ ਨੂੰ ਕਿਹਾ, ਬਾਬਾ ਜੀ, ਇਹ ਸਭ ਤੋਂ ਵੱਡਾ ਮੇਰਾ ਦਾਨ ਸੀ ਜਿਹੜਾ ਮੈਂ ਅੱਜ ਕੀਤਾ। ਬਾਬਾ ਜੀ ਨੇ ਕਿਹਾ ਕਿ ਇਹ ਤੇਰਾ ਦਾਨ ਵਸਤੂ ਦਾ ਦਾਨ ਹੈ, ਇਹ ਬਹੁਤ ਵੱਡਾ ਤੇ ਚੰਗਾ ਦਾਨ ਹੈ, ਪਰ ਉਹ ਜਿਹੜਾ ਦਾਨ ਹੈ ਜੋ ਮੈਂ ਤੈਨੂੰ ਦੱਸਾਂਗਾ ਉਹ ਸਭ ਤੋਂ ਵੱਡਾ ਦਾਨ। ਤੀਜਾ ਦਿਨ ਆਇਆ, ਬਜ਼ੁਰਗ ਉਹ ਬੱਚਾ ਫੇਰ ਆਪਣੇ ਰਾਹ 'ਤੇ ਤੁਰ ਪਏ ਤੇ ਇੱਕ ਬਜ਼ੁਰਗ ਬਿਮਾਰ ਹਰ ਬੰਦਾ ਰੋਂਦਾ ਹੋਇਆ ਦਿਖਾਈ ਦਿੱਤਾ। ਜਦੋਂ ਉਹਨਾਂ ਦੋਵਾਂ ਨੇ ਵੇਖਿਆ ਕਿ ਉਹ ਬੱਚਾ ਉਸਦੇ ਕੋਲ ਭੱਜ ਕੇ ਗਿਆ ਤੇ ਉਸ ਨੂੰ ਦਵਾਈ ਦੀ ਸਖਤ ਲੋੜ ਸੀ, ਪਰ ਉਹਦੇ ਕੋਲ ਪੈਸੇ ਨਹੀਂ ਸਨ। ਲੜਕੇ ਨੇ ਆਪਣੇ ਕੋਲੋਂ ਜਿਹੜੇ ਉਸਦੀ ਮਾਂ ਨੇ ਕੁਝ ਪੈਸੇ ਦਿੱਤੇ ਸੀ, ਉਹਨਾਂ ਪੈਸਿਆਂ 'ਚੋਂ ਦਵਾਈ ਲਿਆ ਕੇ ਦਿੱਤੀ ਤੇ ਉਸ ਬਜ਼ੁਰਗ ਦੀ ਬਿਮਾਰੀ ਠੀਕ ਹੋਈ। ਉਸ ਨੂੰ ਦਵਾਈ ਖਾ ਕੇ ਫਿਰ ਬੱਚਾ ਬੜਾ ਖੁਸ਼ ਹੋਇਆ। ਉਹ ਬਜ਼ੁਰਗ ਬਾਬਾ ਜੀ ਨੂੰ ਕਿਹਾ ਕਿ ਤੈਨੂੰ ਬੜੀਆਂ ਦੁਆਵਾਂ ਦਿੱਤੀਆਂ। ਹੁਣ ਲੜਕੇ ਨੇ ਬਾਬਾ ਜੀ ਨੂੰ ਪੁੱਛਿਆ ਕਿ ਬਾਬਾ ਜੀ, ਮੇਰਾ ਇਹ ਸਭ ਤੋਂ ਵੱਡਾ ਦਾਨ ਹੋਵੇਗਾ ਜਾਂ ਨਹੀਂ? ਬਾਬਾ ਜੀ ਨੇ ਕਿਹਾ ਕਿ ਇਹ ਧਨ ਦਾ ਦਾਨ ਹੈ, ਇਹ ਚੰਗਾ ਦਾਨ ਹੈ, ਪਰ ਇਸ ਤੋਂ ਵੀ ਉੱਚਾ ਦਾਨ ਕੋਈ ਹੋਰ ਹੈ। ਚੌਥਾ ਦਿਨ ਆਇਆ ਤੇ ਜੰਗਲ ਵਿੱਚ ਨੌਜਵਾਨ ਬੈਠਾ ਇੱਕ ਰੋ ਰਿਹਾ ਸੀ ਤੇ ਸਾਧ ਬਾਬੇ ਤੇ ਉਹ ਲੜਕਾ ਉੱਥੋਂ ਜਾ ਰਹੇ ਸਨ। ਉਸ ਲੜਕੇ ਨੂੰ ਨੌਕਰੀ ਤੋਂ ਕਿਸੇ ਨੇ ਕੱਢ ਦਿੱਤਾ ਸੀ ਤੇ ਘਰ ਪਹੁੰਚਣ ਲਈ ਟਿਕਟ ਲਈ ਪੈਸੇ ਨਹੀਂ ਸਨ, ਪਰ ਬੜਾ ਨਿਰਾਸ਼ ਹੋ ਕੇ ਰੋ ਰਿਹਾ ਸੀ, ਕਿਉਂਕਿ ਉਸ ਨੌਜਵਾਨ ਨੇ ਜਿੰਨੇ ਵੀ ਪੈਸੇ ਕਮਾਏ ਸੀ ਸਾਰੇ ਚੋਰ ਉਸਦੇ ਕੋਲੋਂ ਲੁੱਟ ਕੇ ਲੈ ਗਏ। ਸਾਧ ਬਾਬੇ ਨੇ ਲੜਕੇ ਨੂੰ ਰੋਕਿਆ ਤੇ ਕਿਹਾ, ਅੱਜ ਇਸ ਨੂੰ ਪੈਸੇ ਨਾ ਦੇਵੇਂ, ਜੇਕਰ ਤੂੰ ਇਸ ਨੂੰ ਪੈਸੇ ਦੇਵੇਂਗਾ ਇਹ ਤੇਰੀ ਗੱਲ ਉਲਟ ਹੋ ਜਾਵੇਗੀ। ਤੂੰ ਇਸ ਨੂੰ ਖਾਣ ਨੂੰ ਕੁਝ ਦੇ ਦੇ, ਕੁਝ ਪੈਸੇ ਨਾ ਦੇਵੀਂ, ਸਿਰਫ ਇਸ ਦੇ ਕੋਲ ਕੁਝ ਮਿੰਟ ਲਈ ਬੈਠ ਜਾ ਤੇ ਇਹਦੀਆਂ ਗੱਲਾਂ ਸੁਣ, ਇਹਨੂੰ ਦਿਲਾਸਾ ਦੇ। ਲੜਕਾ ਉਹਦੇ ਕੋਲ ਨੌਜਵਾਨ ਦੇ ਕੋਲ ਗਿਆ ਤੇ ਉਹਨੇ ਜਦੋਂ ਸਾਰਾ ਦੁੱਖ ਸੁਣਾਇਆ ਤੇ ਲੜਕੇ ਨੇ ਪਿਆਰ ਨਾਲ ਕਿਹਾ, ਵੀਰ ਜੀ, ਇੱਕ ਨੌਕਰੀ ਗਈ ਹੈ ਤਾਂ ਕੀ ਹੋਇਆ, ਤੁਹਾਡੇ ਅੰਦਰ ਹੁਨਰ ਹੈ, ਹਿੰਮਤ ਹੈ, ਪਰਮਾਤਮਾ ਨੇ ਤੁਹਾਨੂੰ ਸੋਹਣਾ ਸਰੀਰ ਬਖਸ਼ਿਆ ਹੈ, ਤੁਸੀਂ ਹੋਰ ਵੀ ਕੰਮ ਕਰ ਸਕਦੇ ਹੋ। ਫਿਰ ਉਹ ਨੌਜਵਾਨ ਜਿਹੜਾ ਸੀ ਉਹ ਮੁਸਕਰਾਇਆ ਤੇ ਉਸਨੇ ਕਿਹਾ ਕਿ ਵੀਰ, ਤੂੰ ਬਹੁਤ ਵਧੀਆ ਕੋਸ਼ਿਸ਼ ਕੀਤੀ ਹੈ ਮੇਰੇ ਅਰਮਾਨਾਂ ਨੂੰ ਚੁਕਾਉਣ ਦੀ, ਤੂੰ ਮੇਰੇ ਅੰਦਰ ਇੱਕ ਹਿੰਮਤ ਭਰ ਦਿੱਤੀ ਹੈ। ਉਸ ਛੋਟੇ ਲੜਕੇ ਨੇ ਕਿਹਾ ਕਿ ਵੀਰ ਜੀ, ਉੱਠੋ ਤੇ ਫਿਰ ਕੋਸ਼ਿਸ਼ ਕਰੋ। ਨੌਜਵਾਨ ਦੀਆਂ ਅੱਖਾਂ ਵਿੱਚ ਚਮਕ ਆਈ ਤੇ ਕਿਹਾ, ਭਰਾ, ਤੇਰੇ ਸ਼ਬਦਾਂ ਨੇ ਮੈਨੂੰ ਨਵੀਂ ਜ਼ਿੰਦਗੀ ਦਿੱਤੀ ਹੈ। ਉਹ ਮੁਸਕਰਾਇਆ ਤੇ ਅੱਗੇ ਨੂੰ ਤੁਰ ਪਿਆ, ਕਿਉਂਕਿ ਉਸ ਨੇ ਉਸ ਨੂੰ ਦਿਲਾਸਾ ਤੇ ਹੌਸਲਾ ਦਿੱਤਾ ਸੀ, ਜੋ ਸਭ ਤੋਂ ਵੱਡਾ ਦਾਨ ਸੀ। ਕਲਯੁੱਗ ਦੀ ਦੁਨੀਆ ਦੇ ਵਿੱਚ ਇਹ ਦਾਨ ਸਭ ਤੋਂ ਵੱਡਾ ਦਾਨ ਹੈ। ਬਾਬਾ ਜੀ ਨੇ ਉਸ ਨੂੰ ਕਿਹਾ, ਜੇਕਰ ਅਸੀਂ ਕਿਸੇ ਇਨਸਾਨ ਨੂੰ ਆਪਣੇ ਮੁੱਖ ਦੇ ਵਿੱਚੋਂ ਜਾ ਕੇ ਦਿਲਾਸਾ ਹੀ ਦੇ ਦਈਏ ਤਾਂ ਕਿਤੇ ਨਾ ਕਿਤੇ ਉਹ ਹੌਸਲੇ ਵਾਲਾ ਹੋ ਜਾਂਦਾ ਹੈ। ਪਰ ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ, ਇਸ ਤੋਂ ਵੱਡਾ ਵੀ ਦਾਨ ਇੱਕ ਹੋਰ ਹੈ। ਜਦੋਂ ਪੰਜਵਾਂ ਦਿਨ ਆਇਆ ਤਾਂ ਸਾਧ ਬਾਬਾ ਲੜਕੇ ਨੂੰ ਇੱਕ ਖੂਹ ਕੋਲ ਲੈ ਗਿਆ ਤੇ ਉੱਥੇ ਪਤੀ ਪਤਨੀ ਲੜ ਝਗੜ ਰਹੇ ਸਨ। ਪਤੀ ਗੁੱਸੇ ਵਿੱਚ ਸੀ ਤੇ ਉਸਦੇ ਵੱਡੇ ਭਰਾ ਨੇ ਸਾਰਿਆਂ ਸਾਹਮਣੇ ਉਹਦਾ ਅਪਮਾਨ ਕੀਤਾ ਸੀ। ਉਹ ਬੋਲ ਰਿਹਾ ਸੀ, ਮੈਂ ਜ਼ਿੰਦਗੀ ਵਿੱਚ ਤੈਨੂੰ ਕਦੇ ਮਾਫ਼ ਨਹੀਂ ਕਰਾਂਗਾ। ਉਹਦੇ ਸ਼ਬਦ ਮੇਰੇ ਦਿਲ ਵਿੱਚ ਤੀਰ ਵਾਂਗ ਚੁੱਭ ਰਹੇ ਸਨ। ਥੋੜ੍ਹੀ ਦੇਰ ਬਾਅਦ ਉਸਦਾ ਵੱਡਾ ਭਰਾ ਆਇਆ, ਅੱਖਾਂ ਵਿੱਚ ਹੰਝੂ, ਹੱਥ ਜੋੜ ਕੇ ਬੋਲਿਆ, ਭਰਾਵਾ, ਮੈਂ ਗੁੱਸੇ ਵਿੱਚ ਬੜਾ ਕੁਝ ਤੈਨੂੰ ਬੋਲ ਗਿਆ, ਮੈਂ ਗੁੱਸੇ ਵਿੱਚ ਬੜਾ ਕੁਝ ਤੈਨੂੰ ਬੋਲ ਗਿਆ, ਮੈਂ ਬੜਾ ਸ਼ਰਮਿੰਦਾ, ਮੈਨੂੰ ਮਾਫ਼ ਕਰ ਦੇ। ਮੈਂ ਤੇਰੇ ਤੋਂ ਬਿਨਾਂ ਰਹਿ ਨਹੀਂ ਸਕਦਾ, ਸਾਡਾ ਰਿਸ਼ਤਾ ਟੁੱਟ ਜਾਵੇਗਾ, ਮੈਂ ਤੇਰੇ ਬਿਨਾਂ ਮਰ ਜਾਵਾਂਗਾ। ਛੋਟਾ ਭਰਾ ਪਹਿਲਾਂ ਹੀ ਚੁੱਪ ਰਿਹਾ, ਫਿਰ ਵੱਡੇ ਭਰਾ ਨੂੰ ਗਲ ਨਾਲ ਲਗਾਇਆ ਤੇ ਸਾਰੇ ਦੁੱਖ, ਸਾਰਾ ਹੀ ਅਪਮਾਨ ਭੁੱਲ ਗਿਆ। ਦੋਵੇਂ ਭਰਾ ਗਲ ਲੱਗ ਕੇ ਰੋਏ ਤੇ ਉਹਨਾਂ ਦੇ ਚਿਹਰਿਆਂ ਤੇ ਸੁੱਖ ਦੀ ਚਮਕ ਸੀ। ਸਾਧ ਬਾਬੇ ਨੇ ਲੜਕੇ ਵੱਲ ਵੇਖ ਕੇ ਕਿਹਾ, ਪੁੱਤਰ, ਹੁਣ ਸਮਝ ਆ ਗਿਆ, ਸਭ ਤੋਂ ਵੱਡਾ ਦਾਨ ਹੈ ਮਾਫ਼ੀ ਦਾ ਦਾਨ। ਜਿਸ ਨੇ ਸਾਨੂੰ ਸੁੱਖ ਦਿੱਤਾ, ਤਕਲੀਫ ਦਿੱਤੀ, ਜਿਸ ਨੇ ਸਾਨੂੰ ਦੁੱਖ ਦਿੱਤਾ, ਜਿਸ ਨੇ ਸਾਨੂੰ ਤਕਲੀਫ ਦਿੱਤੀ, ਉਸ ਨੂੰ ਮਾਫ਼ ਕਰ ਦੇਣਾ ਸਭ ਤੋਂ ਵੱਡਾ ਦਾਨ ਹੈ। ਪਰ ਇਹੀ ਸਭ ਤੋਂ ਵੱਡਾ ਦਾਨ ਅੱਜ ਦੁਨੀਆ ਵਿੱਚ ਪੁੰਨ ਹੈ। ਜਦੋਂ ਅਸੀਂ ਕਿਸੇ ਨੂੰ ਮਾਫ਼ ਕਰਦੇ ਹਾਂ, ਸਾਡੇ ਵੀ ਦਿਲ ਦਾ ਬੋਝ ਹਲਕਾ ਹੁੰਦਾ ਹੈ ਤੇ ਅਗਲੇ ਦਾ ਵੀ।
ਲੜਕਾ ਚੁੱਪ ਕਰਕੇ ਬਹਿ ਗਿਆ ਤੇ ਸਾਧ ਬਾਬੇ ਦੇ ਚਰਨੀਂ ਢਹਿ ਪਿਆ ਤੇ ਤੁਸੀਂ ਮੈਨੂੰ ਬੜੇ ਕੀਮਤੀ ਬਚਨ ਸਿਖਾਏ ਹਨ। ਅੱਜ ਕੱਲ੍ਹ ਕਲਯੁੱਗ ਦੀ ਦੁਨੀਆ ਵਿੱਚ ਇਹੋ ਜਿਹੇ ਦਾਨ ਕਿੱਥੇ ਮਿਲਦੇ ਹਨ? ਇੱਕ ਤਾਂ ਕਿਸੇ ਨੂੰ ਹੌਸਲਾ ਅਫਜ਼ਾਈ ਕਰਨਾ, ਕਿਸੇ ਗਲਤ ਰਸਤੇ 'ਤੇ ਪਾਉਣ ਤੋਂ ਬਚਾਉਣਾ, ਦੂਸਰਾ ਮਾਫੀ ਦਾ ਦਾਨ। ਇਹ ਜਿਹੜੇ ਦਾਨ ਹਨ, ਬੜੇ ਵੱਡੇ ਦਾਨ ਹਨ। ਜੇਕਰ ਇਹਨਾਂ ਵਿੱਚੋਂ ਅਸੀਂ ਇੱਕ ਵੀ ਦਾਨ ਕਰਨਾ ਸਿੱਖ ਜਾਈਏ ਤਾਂ ਜ਼ਿੰਦਗੀ ਦੇ ਰਿਸ਼ਤਿਆਂ ਵਿੱਚ ਕਦੇ ਵੀ ਦਰਾੜ ਨਹੀਂ ਪਵੇਗੀ। ਲੜਾਈ ਝਗੜੇ, ਦੁੱਖ ਤਕਲੀਫਾਂ ਹਮੇਸ਼ਾ ਲਈ ਖਤਮ ਹੋ ਜਾਣਗੇ। ਇਨਸਾਨ ਹੀ ਇਨਸਾਨ ਨੂੰ ਮਾਫ ਕਰਨਾ ਸ਼ੁਰੂ ਕਰ ਦੇਣ, ਅਸੀਂ ਕਦੇ ਵੀ ਅੱਗੇ ਫਿਰ ਵਧਣ ਤੋਂ ਨਹੀਂ ਰੁਕਾਂਗੇ। ਸਾਰੇ ਭੈਣ ਭਰਾਵਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਕਲਗੀਧਰ ਪਾਤਸ਼ਾਹ ਜੀ ਨੇ ਜੋ ਰੀਤ ਚਲਾਈ ਹੈ ਦਸਵੰਧ ਦੇ ਦਾਨ ਦੀ, ਅਸੀਂ ਮਾਫੀ ਦਾ ਦਾਨ ਵੀ ਲੈਣਾ ਹੈ, ਹੌਸਲੇ ਦਾ ਦਾਨ ਵੀ। ਕਿਸੇ ਦਾ ਦੁੱਖ ਸੁੱਖ ਸੁਣ ਕੇ ਉਸ ਨੂੰ ਹੌਸਲਾ ਅਫਜ਼ਾਈ ਵੀ ਦੇਣੀ ਹੈ। ਇਹ ਸਭ ਤੋਂ ਵੱਡਾ ਦਾਨ ਹੈ। ਸਾਨੂੰ ਜ਼ਰੂਰ ਆਪਣੀ ਜ਼ਿੰਦਗੀ ਵਿੱਚ ਅਜਿਹੇ ਕੰਮ ਕਰਨੇ ਚਾਹੀਦੇ ਹਨ। ਜੇ ਅੱਜ ਕੋਈ ਤੁਹਾਨੂੰ ਦੁੱਖ ਦੇ ਰਿਹਾ ਹੈ, ਕੋਈ ਪੁਰਾਣਾ ਗਿਲਾ ਹੈ, ਸ਼ਿਕਵਾ ਹੈ, ਤੇ ਰਿਸ਼ਤੇ ਸਮਝ ਕੇ, ਭੈਣ ਭਰਾ ਸਮਝ ਕੇ ਉਸ ਨੂੰ ਮਾਫ ਕਰ ਦਿਓ। ਮਾਫੀ ਦੇਣੀ ਸਭ ਤੋਂ ਵੱਡਾ ਦਾਨ ਹੈ। ਸਾਰੇ ਹੀ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।